ਹਾਂਗਕਾਂਗ ਦੇ ਵੀਹ ਸੈਂਟ ਦੇ ਕੋਇਨਾਂ ਦੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਹਾਂਗਕਾਂਗ ਦੇ ਵੀਹ ਸੈਂਟ ਦੇ ਜਿਹੜੇ ਕੋਇਨ ਮੇਰੀ Collection ਵਿੱਚ ਸ਼ਾਮਲ ਨੇ, ਉਹਨਾਂ ਨੂੰ ਦੇਖਾਂਗੇ। ਸਭ ਤੋਂ ਪਹਿਲਾ ਕੋਇਨ ਜਿਹੜਾ ਹੈਗਾ ਵੀਹ ਸੈਂਟ ਦਾ ਮੇਰੀ Collection ਵਿੱਚ ਸ਼ਾਮਲ, ਉਹ ਇਹ ਆ ਉੱਨੀ ਸੌ ਪਝੱਤਰ ਦਾ ਇਹ ਕੋਇਨ, ਜਿਹੜਾ ਕੁਛ ਇਸ ਤਰ੍ਹਾਂ ਦਾ ਦਿਖਦਾ ਤੇ ਇਹਦੇ ਤੇ ਲਿਖਿਆ ਵੀ ਹੋਇਆ ਵੀਹ ਸੈਂਟ ਤੇ ਹਾਂਗਕਾਂਗ ਉੱਨੀ ਸੌ ਪਝੱਤਰ ਇੱਥੇ ਲਿਖਿਆ ਹੋਇਆ। ਤੇ ਇਹਦੀ ਦੂਸਰੀ ਸਾਈਡ ਹੈਗੀ ਇਹ ਰਾਣੀ ਦੀ ਪਿਕਚਰ ਵਾਲੀ। ਤੇ ਇਹ ਤੋਂ ਅਗਲਾ ਕੋਇਨ ਆ ਜਿਹੜਾ ਵੀਹ ਸੈਂਟ ਦਾ, ਉਹ ਇਹ ਆ ਉੱਨੀ ਸੌ ਛਿਹੱਤਰ ਦਾ। ਤੇ ਸਾਰਾ ਕੁਝ ਸੇਮ ਆ, ਵੀਹ ਸੈਂਟ ਵੀ ਲਿਖਿਆ ਹੋਇਆ, ਹਾਂਗਕਾਂਗ ਵੀ, ਇਹਨਾਂ ਦੀਆਂ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ 'ਚ ਵੀ ਕੁਛ ਲਿਖਿਆ ਹੋਇਆ ਤੇ ਉੱਨੀ ਸੌ ਛਿਹੱਤਰ। ਤੇ ਦੂਸਰੀ ਸਾਈਡ ਉਹੀ ਪਿਕਚਰ। ਤੇ ਇਹ ਤੋਂ ਬਾਅਦ ਵਾਲਾ ਕੋਇਨ ਉੱਨੀ ਸੌ ਅਠੱਤਰ ਦਾ ਇਹ ਵਾਲਾ, ਤੇ ਇਹਦੇ 'ਚ ਵੀ ਕੋਈ ਬਹੁਤਾ ਫਰਕ ਨਹੀਂ, ਸਿਰਫ ਸੰਨ ਦਾ ਫਰਕ ਆ। ਅਗਲਾ ਕੋਇਨ ਹੈਗਾ ਉੱਨੀ ਸੌ ਉਨਾਸੀ ਦਾ ਇਹ ਵਾਲਾ, ਇਹ 'ਚ ਵੀ ਕੋਈ ਫਰਕ ਨਹੀਂ, ਸਿਰਫ ਇਕੱਲੀ ਸੰਨ ਲਿਖੀ ਹੋਈ ਆ ਚੇਂਜ, ਹੋਰ ਕੋਈ ਨਹੀਂ। ਇਹ ਤੋਂ ਬਾਅਦ ਜਿਹੜਾ ਕੋਇਨ ਆ ਉਹ ਇਹ ਉੱਨੀ ਸੌ ਸਤੱਤਰ ਦਾ, ਉੱਨੀ ਸੌ ਸਤੱਤਰ ਦੇ ਇਸ ਕੋਇਨ ਦੇ ਵਿੱਚ ਤੇ ਜਿਹੜਾ ਇਹ ਆ ਸਕਰੀਨ ਤੇ ਦਿਖ ਰਿਹਾ, ਤੇ ਆਹ ਦੇਖੋ ਇੱਧਰਲੀ ਸਾਈਡ ਦੇ ਉੱਤੇ ਇਹ ਰਾਣੀ ਦੀ ਪਿਕਚਰ ਆ। ਉਹ ਤੋਂ ਅਗਲਾ ਕੋਇਨ ਆ ਜਿਹੜਾ ਉਹ ਹੈਗਾ ਆਹ ਵਾਲਾ, ਉੱਨੀ ਸੌ ਅੱਸੀ ਦਾ ਕੋਇਨ ਆ ਇਹ, ਇਸ ਤਰ੍ਹਾਂ ਦਾ। ਇਹਦੀ ਇੱਧਰਲੀ ਸਾਈਡ ਤੇ ਰਾਣੀ। ਤੇ ਇਹ ਤੋਂ ਅਗਲਾ ਕੋਇਨ ਹੈਗਾ ਉੱਨੀ ਸੌ ਤਿਰਾਸੀ ਦਾ, ਇਸ ਤਰ੍ਹਾਂ ਦਾ ਸਾਰਾ ਕੁਝ ਸੇਮ ਆ, ਬਸ ਇੱਥੇ ਸੰਨ ਚੇਂਜ ਹੁੰਦੀ ਹੈ ਇੱਕ, ਉਹ ਦੇਖ ਲਿਆ ਕਰੋ। ਅਗਲਾ ਕੋਇਨ ਆ ਜਿਹੜਾ ਉਹ ਉੱਨੀ ਸੌ ਉਣਾਨਵੇਂ ਦਾ, ਉੱਨੀ ਸੌ ਨੜਿਨਵੇਂ ਦਾ ਕੋਇਨ ਆ ਜਿਹੜਾ ਇਹ ਵੀਹ ਸੈਂਟ ਦਾ ਕੋਇਨ ਇਹ ਵਾਲਾ, ਇਸ ਤਰ੍ਹਾਂ ਦਾ। ਆਹ ਦੇਖੋ ਇੱਧਰ ਇਹ ਰਾਣੀ ਦੀ ਪਿਕਚਰ। ਇਹ ਤੋਂ ਬਾਅਦ ਵਾਲਾ ਕੋਇਨ ਆ ਜਿਹੜਾ ਉਹ ਹੈਗਾ ਇਹ ਉੱਨੀ ਸੌ ਇਕਾਨਵੇਂ ਦਾ ਇਹ ਕੋਇਨ, ਤੇ ਉੱਨੀ ਸੌ ਇਕਾਨਵੇਂ ਵੀਹ ਸੈਂਟ ਦਾ ਕੋਇਨ, ਤੇ ਇੱਧਰਲੀ ਸਾਈਡ ਦੇ ਉੱਤੇ ਇਹ ਰਾਣੀ ਦੀ ਪਿਕਚਰ। ਉਹ ਤੋਂ ਬਾਅਦ ਜਿਹੜਾ ਕੋਇਨ ਆ ਉਹ ਇਹ ਉੱਨੀ ਸੌ ਤਰਾਨਵੇਂ ਦਾ ਜਿਹੜਾ, ਤੇ ਵੀਹ ਸੈਂਟ ਤੇ ਆ ਫੁੱਲ ਵਾਲਾ ਵਾਲੀ ਇਹ ਤੇ ਪਿਕਚਰ ਆ। ਇਹ ਤੋਂ ਬਾਅਦ ਹੈਗਾ ਉੱਨੀ ਸੌ ਚੁਰਾਨਵੇਂ ਦਾ ਵੀਹ ਸੈਂਟ ਦਾ ਕੁਆਇਨ, ਫੁੱਲ ਵਾਲਾ ਹੀ ਇਹ ਵੀ, ਤੇ ਉੱਨੀ ਸੌ ਚੁਰਾਨਵੇਂ ਦਾ ਆ ਲਿਖਿਆ ਹੋਇਆ। ਤੇ ਇਹ ਤੋਂ ਅਗਲਾ ਉੱਨੀ ਸੌ ਪਚਾਨਵੇਂ ਦਾ, ਇਹ 'ਤੇ ਵੀ ਵੀਹ ਲਿਖਿਆ ਹੋਇਆ ਤੇ ਵੀਹ ਸੈਂਟ ਦਾ ਹੀ ਕੁਆਇਨ ਆ ਇਹ। ਤੇ ਆਹ ਕੁਆਇਨ ਆ ਜਿਹੜਾ ਉੱਨੀ ਸੌ ਸਤਾਨਵੇਂ ਦਾ ਕੁਆਇਨ ਆ ਤੇ ਇਹਦੇ 'ਤੇ ਵੀ ਫੁੱਲ ਬਣਿਆ ਹੋਇਆ ਦੂਸਰੀ ਸਾਈਡ। ਤੇ ਅੱਜ ਦੀ ਵੀਡੀਓ ਦਾ ਸਭ ਤੋਂ ਲਾਸਟ ਕੁਆਇਨ ਜਿਹੜਾ ਮੇਰੀ Collection ਵਿੱਚ ਸ਼ਾਮਲ ਆ ਵੀਹ ਸੈਂਟ ਦਾ, ਉਹ ਹੈਗਾ ਉੱਨੀ ਸੌ ਅਠਾਨਵੇਂ ਦਾ, ਵੀਹ ਲਿਖਿਆ ਹੋਇਆ, ਵੀਹ ਸੈਂਟ ਵੀ ਲਿਖਿਆ ਹੋਇਆ ਤੇ ਫੁੱਲ ਦੀ ਪਿਕਚਰ ਆ। ਇਸ ਤਰ੍ਹਾਂ ਇਹ ਸਾਰੇ ਕੁਆਇਨ ਜਿਹੜੇ ਹੈਗੇ ਨੇ, ਇਹ ਵੀਹ ਸੈਂਟ ਦੇ ਕੁਆਇਨ ਜਿਹੜੇ ਕਿ ਮੇਰੀ Collection ਵਿੱਚ ਸ਼ਾਮਲ ਨੇ। ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊ, ਚੰਗੀ ਲੱਗੀ ਹੋਊ। ਦੇਖਦੇ ਰਹੋ, ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।